Aaj news wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਐਨਡੀਪੀ ਲਿਬਰਲ ਸਰਕਾਰ ਨਾਲ ਸਪਲਾਈ ਦੇ ਭਰੋਸੇ ਦੇ ਸੌਦੇ ਤੋਂ ਹਟ ਗਈ ਹੈ। ਫੈਡਰਲ ਨਿਊ ਡੈਮੋਕ੍ਰੇਟਿਵ ਨੇ ਲਿਬਰਲ ਸਰਕਾਰ ਨਾਲ ਸਪਲਾਈ ਅਤੇ ਵਿਸ਼ਵਾਸ ਸਮਝੌਤੇ ਤੋਂ ਆਪਣਾ ਸਮਰਥਨ ਖਿੱਚ ਲਿਆ। ਇਹ ਕਦਮ ਪ੍ਰਧਾਨ ਮੰਤਰੀ justin trudeau ਦੀ ਘੱਟ ਘੱਟ ਗਿਣਤੀ ਨੂੰ ਆਉਣ ਵਾਲੇ ਹਫ਼ਤਿਆਂ ਜਾਂ ਮਹੀਨਿਆਂ ਵਿੱਚ ਕਿਸੇ ਵੀ ਸਮੇਂ ਡਿੱਗਣ ਦਾ ਜੋਖਮ ਵਿੱਚ ਪਾ ਸਕਦੀ ਹੈ, ਜੇਕਰ ਇਹ ਕੋਈ ਭਰੋਸੇ ਦੀਆਂ ਵੋਟਾਂ ਗੁਆ ਬੈਠਦਾ ਹੈ, ਜੋ ਇਸ ਗਿਰਾਵਟ ਦੇ ਨਾਲ ਹੀ ਇੱਕ ਸਨੈਪ ਚੋਣ ਸ਼ੁਰੂ ਕਰ ਸਕਦਾ ਹੈ। ਐਨਡੀਪੀ ਨੇਤਾ jagmeet singh ਨੇ ਬੁੱਧਵਾਰ ਨੂੰ ਐਨਡੀਪੀ ਦੁਆਰਾ ਜਾਰੀ ਕੀਤੇ ਵੀਡੀਓ ਵਿੱਚ ਕਿਹਾ ਕਿ ਲਿਬਰਲਾਂ ਨੇ ਲੋਕਾਂ ਨੂੰ ਨਿਰਾਸ਼ ਕੀਤਾ ਅਤੇ ਕਾਰਪੋਰੇਟ ਲਾਲਚ ਨੂੰ ਸੰਭਾਲਣ ਵਿੱਚ ਅਸਫਲ ਰਹੇ ਨੇ। ਉਸ ਨੇ ਐਨਡੀਪੀ ਨੂੰ ਇਕਲੌਤੀ ਪਾਰਟੀ ਵਜੋਂ ਪੇਸ਼ ਕੀਤਾ ਕਿ ਇੱਕ ਉੱਭਰ ਰਹੀ ਕੰਜ਼ਰਵੇਟਿਵ ਪਾਰਟੀ ਨੂੰ ਅਗਲੀਆਂ ਚੋਣਾਂ ਜਿੱਤਣ ਤੋਂ ਰੋਕ ਸਕਦੀ ਹੈ, ਇਹ ਦਲੀਲ ਦਿੰਦੇ ਹੋਏ ਕਿ ਲਿਬਰਲ ਬਹੁਤ ਕਮਜ਼ੋਰ ਹਨ, ਸਵਾਰਥੀ ਅਤੇ ਲੋਕਾਂ ਲਈ ਲੜਨ ਲਈ ਕਾਰਪੋਰੇਟ ਹਿੱਤਾਂ ਲਈ ਬਹੁਤ ਜ਼ਿਆਦਾ ਨਜ਼ਰ ਅੰਦਾਜ਼ ਨੇ। ਸਿੰਘ ਨੇ ਕਿਹਾ ਕਿ ਅੱਜ ਮੈਂ ਪ੍ਰਧਾਨ ਮੰਤਰੀ justin trudeau ਨੂੰ ਸੂਚਿਤ ਕੀਤਾ ਹੈ ਕਿ ਮੈਂ ਸਪਲਾਈ ਅਤੇ ਭਰੋਸੇ ਸਮਝੌਤੇ ਨੂੰ ਤੋੜ ਦਿੱਤਾ ਹੈ। ਵੱਡੀਆਂ ਕਾਰਪੋਰੇਸ਼ਨਾਂ ਤੇ ਅਮੀਰ ਸੀਈਓਜ਼ ਦੀ ਸਰਕਾਰ ਰਹੀ ਹੈ ਤੇ ਇਹ ਲੋਕਾਂ ਦਾ ਸਮਾਂ। ਹਾਊਸ ਆਫ ਕਾਮਨ ਦੇ ਵਿੱਚ ਸਤੰਬਰ ਨੂੰ ਗਰਮੀਆਂ ਦੀਆਂ ਛੁੱਟੀਆਂ ਤੋਂ ਮੁੜ ਬੁਲਾਉਣ ਦੀ ਤਿਆਰੀ ਹੈ ਤੇ ਸੋਲਾਂ, ਜਿਸ ਤੋਂ ਬਾਅਦ ਐਨਡੀਪੀ ਸਰਕਾਰੀ ਬਿੱਲਾਂ ਦੇ ਕੇਸ ਦਰ ਕੇਸ ਆਧਾਰ ਤੇ VOTING ਕਰੇਗੀ। ਪਾਰਟੀ ਐਨਡੀਪੀ ਅਧਿਕਾਰੀ ਨੇ ਪਿਛੋਕੜ ਤੇ global news ਨੂੰ ਦੱਸਿਆ ਕਿ ਵੀਡੀਓ ਕੁਝ ਸਮਾਂ ਪਹਿਲਾਂ ਹੀ ਸ਼ੂਟ ਕੀਤਾ ਗਿਆ ਤੇ ਇਹ ਇੱਕ ਸੌਦੇ ਤੋਂ ਹਟਣ ਦਾ ਫੈਸਲਾ ਮਹੀਨਿਆਂ ਤੋਂ ਕੰਮ ਕਰ ਰਿਹਾ। ਅਧਿਕਾਰੀਆਂ ਨੇ ਟ੍ਰਿਗਰ ਨੂੰ ਹੁਣੇ ਖਿੱਚਣ ਦਾ ਇੱਕ ਮੁੱਖ ਕਾਰਨ ਜੋੜਿਆ ਕਾਰਪੋਰੇਟ ਲਾਲਚ ਤੇ ਮੁੱਲਾਂ ਵਿੱਚ ਬੁਨਿਆਦੀ ਅੰਤਰ ਦੋਵੇਂ ਪਾਰਟੀਆਂ ਦੇ ਵਿਚਕਾਰ ਸੀ। ਅਧਿਕਾਰੀ ਨੇ ਇਹ ਫੈਸਲੇ ਬਾਰੇ ਨਿੱਜੀ ਗੱਲਬਾਤ ਤੇ ਚਰਚਾ ਕਰਨ ਲਈ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਗੱਲ ਕੀਤੀ ਹੈ। ਐਨਡੀਪੀ ਦੇ ਕਿਸੇ ਵੀ ਵਿਅਕਤੀ ਨੂੰ ਬੁੱਧਵਾਰ ਨੂੰ ਮੀਡੀਆ ਨਾਲ ਗੱਲ ਕਰਨ ਲਈ ਉਪਲਬਧ ਨਹੀਂ ਕਰਵਾਇਆ ਗਿਆ। ਕੰਜ਼ਰਵੇਟਿਵ ਆਗੂ pierre poilievre, ਜਿਸ ਨੇ ਸਿੰਘ ਦੇ ਸੌਦੇ ਤੋਂ ਬਾਹਰ ਨਿਕਲਣ ਦੀ ਅਪੀਲ ਕੀਤੀ ਹੈ, ਨੇ ਬੁੱਧਵਾਰ ਨੂੰ ਘੋਸ਼ਣਾ ਨੂੰ ਮੀਡੀਆ ਸਟੰਟ ਦੱਸਿਆ ਤੇ ਅਵਿਸ਼ਵਾਸ ਵੋਟ ਲਈ ਵਚਨਬੱਧ ਨਾ ਹੋਣ ਲਈ ਐਨਡੀਪੀ ਨੇਤਾ ਦੀ ਆਲੋਚਨਾ ਕੀਤੀ ਹੈ। ਸੇਲ ਆਊਟ ਸਿੰਘ ਨੂੰ ਮੇਰਾ ਸੁਨੇਹਾ ਇਹ ਹੈ ਕਿ ਜੇਕਰ ਤੁਸੀਂ ਟਰੂਡੋ ਨਾਲ ਆਪਣੇ ਮਹਿੰਗੇ ਕਾਰਬਨ ਟੈਕਸ ਗੱਠਜੋੜ ਨੂੰ ਖਤਮ ਕਰਨ ਲਈ ਗੰਭੀਰ ਹੋ, ਤਾਂ ਅੱਜ ਹੀ ਹਾਊਸ ਆਫ ਕਾਮਨਸ ਦੇ ਵਿੱਚ ਕਾਰਬਨ ਟੈਕਸ ਚੋਣ ਲਈ ਜਲਦੀ ਤੋਂ ਜਲਦੀ ਭਰੋਸੇ ਦੀ ਵੋਟ ਪਾਉਣ ਲਈ ਵਚਨਬੱਧ ਹੋਵੋ। pierre poilievre ਨੇ ਨੈਨੋਇਨ ਬੀਸੀ ਦੇ ਵਿੱਚ ਪੱਤਰਕਾਰਾਂ ਨਾਲ ਜਿੱਥੇ ਗੱਲਬਾਤ ਕੀਤੀ ਹੈ ਤੇ ਸਦਨ ਵਿੱਚ ਕਈ ਬਿੱਲ ਅਜੇ ਵੀ ਬਕਾਇਆ ਨੇ, ਜਿਨ੍ਹਾਂ ਨੂੰ ਪਾਸ ਕਰਨ ਲਈ ਐਨਡੀਪੀ ਜਾਂ ਕਿਸੇ ਹੋਰ ਪਾਰਟੀ ਦੇ ਸਮਰਥਨ ਦੀ ਜ਼ਰੂਰਤ ਹੋਵੇਗੀ। ਇਹਨਾਂ ਵਿੱਚ ਆਨਲਾਈਨ ਹਰਮਜ਼ ਐਕਟ ਅਤੇ ਰੇਲ ਅਤੇ ਬੰਦਰਗਾਹ ਸੁਰੱਖਿਆ, ਹਵਾਈ ਅੱਡਿਆਂ ਦੇ ਮਿਆਰ, ਅਗਾਊਂ VOTING ਦੇ ਵਿਸਥਾਰ ਵਿੱਚ ਫੌਜੀ ਨਿਆਂ ਪ੍ਰਣਾਲੀ ਦੇ ਅੰਦਰ ਤਬਦੀਲੀਆਂ ਅਤੇ ਇਹ ਜਿਨਸੀ ਦੁਰਵਿਵਹਾਰ ਦੇ ਮਾਮਲਿਆਂ ਵਿੱਚ ਕਿਵੇਂ ਨਜਿੱਠਦਾ ਹੈ ਨੂੰ ਸੰਬੋਧਿਤ ਕਰਨ ਵਾਲੇ ਕਾਨੂੰਨ ਵੀ ਸ਼ਾਮਲ ਨੇ। ਭਰੋਸੇ ਸੰਭਵੀ ਭਰੋਸੇ ਦੀ ਵੋਟ ਲਈ ਇੱਕ ਸੰਭਾਵਿਤ ਉਮੀਦਵਾਰ ਗਿਰਾਵਟ ਆਰਥਿਕ ਬਿਆਨ ਹੋਵੇਗਾ, ਜੋ ਆਮ ਤੌਰ ਤੇ ਅਕਤੂਬਰ ਜਾਂ ਨਵੰਬਰ ਵਿੱਚ ਦਿੱਤਾ ਜਾਂਦਾ। ਸਰਕਾਰ ਵਿੱਚ ਵਿਸ਼ਵਾਸ ਦਾ ਘਾਟ ਦਾ ਐਲਾਨ ਕਰਕੇ ਸਰਕਾਰ ਦੇ ਵਿਸ਼ੇਸ਼ ਅਧਿਕਾਰ ਤੇ ਵਿਰੋਧ ਵਿਰੋਧੀ ਧਿਰ ਭਰੋਸਾ ਵਿਰੋਧੀ ਧਿਰ ਦੁਆਰਾ ਭਰੋਸੇ ਦੀਆਂ ਵੋਟਾਂ ਵੀ ਅੱਗੇ ਰੱਖੀਆਂ ਜਾ ਸਕਦੀਆਂ ਨੇ, ਜੋ ਕਿਸੇ ਵੀ ਮਾਮਲੇ ਨੂੰ ਭਰੋਸੇ ਦੇ ਮਾਮਲੇ ਵਜੋਂ ਚੁਣਦੀ ਹੈ। ਪੋਲੀਵਰ ਨੇ ਬੁੱਧਵਾਰ ਨੂੰ ਸੰਕੇਤ ਦਿੱਤਾ ਕਿ ਕੰਜ਼ਰਵੇਟਿਵ ਜਲਦੀ ਤੋਂ ਜਲਦੀ ਮੌਕੇ ਦੇ ਭਰੋਸੇ ਦੇ ਪ੍ਰਸਤਾਵ ਪੇਸ਼ ਕਰਨ ਲਈ ਤਿਆਰ ਹੈ। ਤੇ ਉੱਥੇ ਹੀ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਵਿੱਚ ਬੁੱਧਵਾਰ ਨੂੰ ਘੋਸ਼ਣਾ ਦੇ ਵਿੱਚ ਟਰੂਡੋ ਨੇ ਇਹ ਨਹੀਂ ਕਹਿਣਗੇ ਕਿ ਚੋਣ ਨੇੜੇ ਆ। ਪੱਤਰਕਾਰਾਂ ਨੂੰ ਇੱਕ ਵੋਟ ਦੱਸਦੇ ਹੋਏ ਆਉਣ ਵਾਲੇ ਸਾਲ ਵਿੱਚ ਆਵੇਗੀ। ਉਮੀਦ ਇਹ ਹੈ ਕਿ ਅਗਲੀ ਗਿਰਾਵਟ ਤੱਕ ਇਹ ਨਹੀਂ ਹੋਵੇਗਾ। ਮੈਂ ਰਾਜਨੀਤੀ ਦੇ ਕੇਂਦਰਿਤ ਨਹੀਂ ਹਾਂ। ਉਸਨੇ ਕਿਹਾ ਕਿ ਅਸੀਂ ਉਸਨੇ ਕਿਹਾ ਕਿ ਸਰਕਾਰ ਦੁਆਰਾ ਕੈਨੇਡੀਅਨਾਂ ਦੇ ਖਰਚੇ ਨੂੰ ਘਟਾਉਣ ਲਈ ਕੀਤੀਆਂ ਗਈਆਂ ਕਾਰਵਾਈਆਂ ਨੂੰ ਉਜਾਗਰ ਕਰਦੇ ਹੋਏ ਮੈਂ ਸੱਚਮੁੱਚ ਉਮੀਦ ਕਰਦਾ ਕਿ ਐਨਡੀਪੀ ਇਸ ਗੱਲ ਤੇ ਕੇਂਦਰਿਤ ਰਹੇਗੀ ਅਤੇ ਕੈਨੇਡੀਅਨਾਂ ਨੂੰ ਕਿਵੇਂ ਪ੍ਰਦਾਨ ਕਰ ਸਕਦੇ ਹਾਂ, ਜਿਵੇਂ ਕਿ ਅਸੀਂ ਰਾਜਨੀਤੀ ਨੂੰ ਧਿਆਨ ਕੇਂਦਰਿਤ ਕਰਨ ਦੀ ਬਜਾਏ ਪਿਛਲੇ ਸਾਲਾਂ ਦੌਰਾਨ ਕੀਤਾ। ਟਰੂਡੋ ਨੇ ਇਹ ਨਹੀਂ ਦੱਸਿਆ ਕਿ ਬੁੱਧਵਾਰ ਦੀ ਘੋਸ਼ਣਾ ਤੋਂ ਪਹਿਲਾਂ ਉਹਨਾਂ ਦੀ ਸਿੰਘ ਨਾਲ ਗੱਲਬਾਤ ਹੋਈ, ਪਰ ਕਿਹਾ ਕਿ ਉਹ ਕਾਨੂੰਨ ਤੇ ਐਨਡੀਪੀ ਦੇ ਨਾਲ ਕੰਮ ਕਰਨਾ ਜਾਰੀ ਰੱਖਣ ਦੀ ਉਮੀਦ ਕਰਦੇ ਨੇ। ਤੇ ਐਨਡੀਪੀ ਨੇ ਦੋ ਹਜ਼ਾਰ ਬਾਈ ਵਿੱਚ ਲਿਬਰਲਾਂ ਦੇ ਨਾਲ ਪੂਰਤੀ ਅਤੇ ਵਿਸ਼ਵਾਸ ਸਮਝੌਤਾ ਕੀਤਾ। ਦੋ ਹਜ਼ਾਰ ਇੱਕੀ ਦੇ ਅਖੀਰ ਵਿੱਚ ਵੋਟਰਾਂ ਦੁਆਰਾ ਲਿਬਰਲ ਨੂੰ ਇੱਕ ਹੋਰ ਘੱਟ ਗਿਣਤੀ ਦੀ ਸਰਕਾਰ ਦੇ ਨਾਲ ਵਾਪਸ ਕਰਨ ਦੇ ਮਹੀਨਿਆਂ ਤੋਂ ਬਾਅਦ ਸਪਲਾਈ ਦੇ ਭਰੋਸੇ ਦੇ ਸੌਦੇ ਗੱਠਜੋੜ ਸਰਕਾਰਾਂ ਨਾਲੋਂ ਵੱਖਰੇ ਹੁੰਦੇ ਨੇ, ਜੋ ਕਿ ਉਦੋਂ ਹੁੰਦੇ ਨੇ ਜਦੋਂ ਇੱਕ ਤੋਂ ਵੱਧ ਪਾਰਟੀਆਂ ਦੇ ਮੈਂਬਰ ਮੰਤਰੀ ਮੰਡਲ ਵਿੱਚ ਕੰਮ ਕਰਦੇ ਹਨ, ਸਾਂਝੇ ਤੌਰ ਤੇ ਸ਼ਾਸਨ ਕਰਦੇ ਹਨ। ਸਮਝੌਤੇ ਦੀਆਂ ਸ਼ਰਤਾਂ ਦੇ ਤਹਿਤ ਐਨਡੀਪੀ ਮੁੱਖ ਐਨਡੀਪੀ ਤਰਜੀਹਾਂ ਦੀ ਸਰਕਾਰ ਦੀ ਹਮਾਇਤ ਕਰਨ ਦੇ ਬਦਲੇ ਵਿੱਚ ਦੋ ਹਜ਼ਾਰ ਪੱਚੀ ਦੇ ਅੰਦਰ ਅਗਲੀਆਂ ਲਾਜ਼ਮੀ ਚੋਣਾਂ ਤੱਕ ਲਿਬਰਲ ਦੇ ਸੱਤਾ ਵਿੱਚ ਬਣੇ ਰਹਿਣ ਨੂੰ ਯਕੀਨੀ ਬਣਾਵੇਗਾ। ਇਸ ਸੌਦੇ ਨੇ ਐਨਡੀਪੀ ਦੇ ਫਾਰਮਾ ਕੇਅਰ ਅਤੇ ਡੈਂਟਲ ਕੇਅਰ ਤੇ ਵਿਧਾਨਿਕ ਜਿੱਤ ਪ੍ਰਾਪਤ ਕਰਨ ਦੀ ਇਜਾਜ਼ਤ ਦਿੱਤੀ ਹੈ, ਜੋ ਕਿ ਪਾਰਟੀ ਦੇ ਦੋ ਸਭ ਤੋਂ ਵੱਡੇ ਪਲੇਟਫਾਰਮ ਥੰਮ੍ਹ ਨੇ। ਪਰ ਸਿੰਘ ਅਤੇ ਉਹਨਾਂ ਦੇ ਕਾਕਸ ਨੇ ਲਿਬਰਲਾਂ ਦੇ ਖਿਲਾਫ ਗੁੰਡਾਗਰਦੀ ਕੀਤੀ ਹੈ, ਕਿਉਂਕਿ ਖਰਚੇ ਦੇ ਸੰਕਟ ਦੇ ਵਿਚਕਾਰ ਕਾਰਪੋਰੇਟਰਾਂ ਦੇ ਕਾਰਜਕਾਰੀਆਂ ਵਿੱਚ ਵਧ ਰਹੇ ਮੁਨਾਫੇ ਨਾਲ ਨਜਿੱਠਣ ਲਈ ਹੋਰ ਕੁਝ ਨਹੀਂ ਕੀਤਾ ਗਿਆ। ਉਹਨਾਂ ਵਾਧੂ ਮੁਨਾਫਿਆਂ ਤੇ ਟੈਕਸ ਲਾਉਣ ਅਤੇ ਕਾਰਪੋਰੇਟਰ ਟੈਕਸਾਂ ਨੂੰ ਉੱਚਾ ਚੱਕਣ ਦੀਆਂ ਕਾਲਾਂ ਨੇ ਸਰਕਾਰ ਤੇ ਕੋਈ ਕਾਰਵਾਈ ਨਹੀਂ ਕੀਤੀ।
ਐਨਡੀਪੀ ਨੇ ਮਜ਼ਦੂਰ ਵਿਵਾਦ ਵਿੱਚ ਸਰਕਾਰ ਦੀ ਦਖਲ ਅੰਦਾਜ਼ੀ ਤੇ ਤਿੱਖੀ ਆਲੋਚਨਾ ਕੀਤੀ, ਜਿਸ ਕਾਰਨ ਪਿਛਲੇ ਮਹੀਨੇ ਰੇਲ ਬੰਦ ਹੋਈਆਂ। ਲਿਬਰਲ ਉੱਤੇ ਯੂਨੀਅਨ ਸੌਦੇਬਾਜ਼ੀ ਨੂੰ ਕਮਜ਼ੋਰ ਕਰਨ ਦਾ ਵੀ ਦੋਸ਼ ਲਗਾਇਆ ਗਿਆ। ਉਸ ਸਮੇਂ ਸਿੰਘ ਨੇ ਇਹ ਜਵਾਬ ਦੇਣ ਤੋਂ ਇਨਕਾਰ ਕੀਤਾ ਕਿ ਉਹ ਲੇਬਰ ਵਿਵਾਦ ਤੇ ਸਪਲਾਈ ਅਤੇ ਵਿਸ਼ਵਾਸ ਸਮਝੌਤੇ ਤੋਂ ਹਟਣਗੇ, ਪਰ ਟਰੂਡੋ ਦੇ ਕੰਮ ਕਰਨ ਵਾਲੇ ਕੈਨੇਡੀਅਨਾਂ ਦੇ ਵਿਰੁੱਧ ਕਾਰਪੋਰੇਟਰਾਂ ਦਾ ਪੱਖ ਲੈਣ ਦਾ ਜਿੱਥੇ ਦੋਸ਼ ਲਗਾਇਆ। ਐਨਡੀਪੀ ਇਜ਼ਰਾਈਲ ਹਮਾਸ ਟਕਰਾਅ ਪ੍ਰਤੀ ਸਰਕਾਰ ਦੀ ਪਹੁੰਚ ਦੀ ਵੀ ਆਲੋਚਨਾ ਕੀਤੀ। ਹਾਲਾਂਕਿ ਲਿਬਰਲ ਨੇ ਇਸ ਸਾਲ ਦੇ ਸ਼ੁਰੂ ਵਿੱਚ ਇਜ਼ਰਾਈਲ ਦੇ ਵਾਧੂ ਹਥਿਆਰ ਦੀ ਵਿਕਰੀ ਤੇ ਰੋਕ ਲਾਉਣ ਵਾਲੇ ਇੱਕ ਪ੍ਰਸਤਾਵ ਦਾ ਸਮਰਥਨ ਕੀਤਾ। ਸਿੰਘ ਤੋਂ ਸੌਦੇ ਤੋਂ ਬਾਹਰ ਨਿਕਲਣ ਲਈ ਦਬਾਅ ਵੱਧ ਰਿਹਾ, ਖਾਸ ਤੌਰ ਤੇ ਵਿਰੋਧੀ ਕੰਜ਼ਰਵੇਟਿਵਾਂ ਤੋਂ, ਜੋ ਇੱਕ ਸਨੈਪ ਚੋਣ ਦੀ ਖੁਜਲੀ ਕਰ ਰਹੇ ਨੇ, ਕਿਉਂਕਿ ਉਹ ਚੋਣਾਂ ਵਿੱਚ ਟਰੂਡੋ ਦੇ ਲਿਬਰਲ ਦੇ ਦੋਹਰੇ ਅੰਕਾਂ ਨਾਲ ਅਗਵਾਈ ਕਰਦੇ ਨੇ। ਬੁੱਧਵਾਰ ਨੂੰ ਜਾਰੀ ਕੀਤੇ ਗਏ ਇੱਕ ਐਗਸ ਰੀਡ ਸਰਵੇਖਣ ਵਿੱਚ ਪਾਇਆ ਗਿਆ ਕਿ ਕੰਜ਼ਰਵੇਟਿਵ ਲਿਬਰਲਾਂ ਦੀ ਤਰਤਾਲੀ ਤੋਂ ਇੱਕੀ ਪ੍ਰਤੀਸ਼ਤ ਦੀ ਅਗਵਾਈ ਕਰ ਰਹੇ, ਜੋ ਕਿ ਦੋ ਹਜ਼ਾਰ ਬਾਈ ਦੇ ਮੁਕਾਬਲੇ ਤਿੰਨ ਗੁਣਾ ਹੈ। ਇਸ ਦੌਰਾਨ ਐਨਡੀਪੀ ਲਈ ਸਮਰਥਨ ਉਸ ਸਮੇਂ ਦੌਰਾਨ ਉੱਨੀ ਫੀਸਦੀ ਤੇ ਖੜਾ ਰਿਹਾ। ਬੁੱਧਵਾਰ ਨੂੰ ਪੋਲ ਵਿੱਚ ਪ੍ਰਤੀਸ਼ਤ ਜੂਨ ਵਿੱਚ global news ਲਈ ਇੱਕ ਇਪਸੋਸ ਦੁਆਰਾ ਪੋਲ ਕੀਤੇ ਗਏ ਤੇ ਸੱਤਰ ਪ੍ਰਤੀਸ਼ਤ ਕੈਨੇਡੀਅਨਾਂ ਨੇ ਕਿਹਾ ਕਿ ਟਰੂਡੋ ਨੂੰ ਪ੍ਰਧਾਨ ਮੰਤਰੀ ਵਜੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਪਰ ਉੱਥੇ ਦੱਸ ਦਈਏ ਕਿ ਇਪਸੋਸ ਨੇ ਇਹ ਵੀ ਇਹ ਵੀ ਪਾਇਆ ਕਿ ਸੱਤਰ ਪ੍ਰਤੀਸ਼ਤ ਕੈਨੇਡੀਅਨਾਂ ਨੇ ਮੰਨਣਾ ਕਿ ਕੈਨੇਡਾ ਟੁੱਟ ਗਿਆ, ਜੋ ਨਿਯਮਤ ਤੌਰ ਤੇ ਪੋਲੀਵਰ ਦੁਆਰਾ ਲਗਾਇਆ ਜਾਂਦਾ। ਇਹ ਭਾਵਨਾ ਨੂੰ ਨੌਜਵਾਨ ਕੈਨੇਡੀਅਨਾਂ ਦੁਆਰਾ ਸਭ ਤੋਂ ਮਜ਼ਬੂਤੀ ਨਾਲ ਮਹਿਸੂਸ ਕੀਤਾ ਗਿਆ, ਜੋ ਓਪਨ ਪੋਲਾਂ ਵਿੱਚ ਕੰਜ਼ਰਵੇਟਿਵਾਂ ਵੱਲ ਖਿੱਚੇ ਗਏ ਸਨ। ਕੰਜ਼ਰਵੇਟਿਵਾਂ ਦੀ ਸਪਲਾਈ ਤੇ ਵਿਸ਼ਵਾਸ ਸਮਝੌਤੇ ਨੂੰ ਲਿਬਰਲ ਐਨਡੀਪੀ ਗੱਠਜੋੜ ਵਜੋਂ ਦਰਸਾ ਕੇ ਐਨਡੀਪੀ ਗੈਰ ਪ੍ਰਸਿੱਧੀ ਲਿਬਰਲਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਪੋਲੀਵਰ ਨੇ ਪਿਛਲੇ ਹਫ਼ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਸਿੰਘ ਨੂੰ ਇੱਕ ਪੱਤਰ ਭੇਜ ਕੇ ਮੰਗ ਕੀਤੀ ਹੈ ਕਿ ਸੌਦੇ ਤੋਂ ਹਟਣ ਅਤੇ ਕਾਰਬਨ ਟੈਕਸ ਚੋਣ ਦੀ ਸ਼ੁਰੂ ਕਰਨ ਲਈ ਉਹਨਾਂ ਦੋਸ਼ਾਂ ਨੂੰ ਦੁਹਰਾਇਆ ਕਿ ਸਿਰਫ ਸਰਕਾਰੀ ਪੈਨਸ਼ਨ ਲਈ ਯੋਗ ਹੋਣ ਲਈ ਸੌਦੇ ਵਿੱਚ ਰਹਿ ਰਹੇ ਨੇ, ਜਿਸ ਲਈ ਛੇ ਸਾਲ ਦਫ਼ਤਰ ਦੀ ਲੋੜ ਹੁੰਦੀ ਹੈ। ਪੋਲੀਵਰ ਅਤੇ ਟਰੂਡੋ ਦੋਵੇਂ ਹੀ ਪਹਿਲਾਂ ਕੁਆਲੀਫਾਈ ਕਰ ਚੁੱਕੇ ਨੇ। ਸਿੰਘ ਫਰਵਰੀ ਨੂੰ ਸੰਸਦ ਮੈਂਬਰ ਬਣੇ ਅਤੇ ਪੱਚੀ ਦੋ ਹਜ਼ਾਰ ਉੱਨੀ ਭਾਵ ਦੋ ਹਜ਼ਾਰ ਪੱਚੀ ਦੇ ਸ਼ੁਰੂ ਵਿੱਚ ਉਸ ਦੇ ਛੇ ਸਾਲ ਦੇ ਬੈਂਚਮਾਰਕ ਨੂੰ ਹਿੱਟ ਕਰੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਸਿੱਧਾ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਡਾਟ ਕਾਮ ਦੇ ਨਾਲ।